सदी में हमें पाना है, हर पीढ़ी को समझाना है, में अपना बनेंगे, एक साथ हम सब रहेंगे, एक भारत श्रेष्ठ भारत बना के एक सुर में कहेंगे। भारत माता की जय।
ਬੂਟ ਵਾਲਾ ਕੋਈ ਨਾ ਅੱਗੇ ਜਾ।
ਹੁਣ ਤੂੰ ਇੱਧਰ ਹੀ ਆ ਜਾ, ਇੱਕ ਸਾਈਡ ਤੇ ਹੀ। ਕੋਈ ਨਹੀਂ, ਇੱਧਰ ਹੀ ਆ ਜਾ। ਉਧਰ ਲਾਈਟ ਪੈਣੀ ਪੂਰੀ।
ਸਾਡੇ ਹਰ ਫੰਕਸ਼ਨ ਤੇ ਪਹੁੰਚ ਕੇ ਬਹੁਤ ਹੀ ਆਸ਼ੀਰਵਾਦ ਦਿੱਤਾ। ਮੈਂ ਉਹਨਾਂ ਦਾ ਬਟਾਲਾ ਦੇ ਵਿੱਚ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ। ਮੰਤਰੀ ਔਰ ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ, ਐਸਸੀ ਕਮਿਸ਼ਨ ਦੇ ਚੇਅਰਮੈਨ ਹਿੰਦੁਸਤਾਨ ਦੇ, ਜੋ ਸ਼੍ਰੀ ਵੱਲਭ ਭਾਈ ਪਟੇਲ, ਸਰਦਾਰ ਵੱਲਭ ਭਾਈ ਪਟੇਲ ਜੀ ਦੇ 150ਵੀਂ ਜਯੰਤੀ ਦੇ ਸੰਬੰਧ ਵਿੱਚ ਪਹੁੰਚੇ ਨੇ।
ਸਾਰੇ ਪ੍ਰੋਗਰਾਮ ਨੂੰ ਵਧੀਆ ਕੀਤਾ ਹੈ, ਵਧੀਆ ਢੰਗ ਨਾਲ ਪਰੋਇਆ ਹੈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਆਦਰ ਹੈ, ਸਤਿਕਾਰ ਹੈ। ਹੁਣ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਵਾਸਤੇ ਆਪਣੇ
ਔਰ ਜਿੱਥੇ ਇਹਨਾਂ ਹੀਰਾ ਵਾਲੀ ਜੀ ਹੁਣੇ ਦੱਸ ਰਹੇ ਸੀ ਕਿ 562 ਰਿਆਸਤਾਂ ਸੀ ਛੋਟੀ ਛੋਟੀਆਂ, ਉਹਨਾਂ ਨੂੰ ਸਾਰਿਆਂ ਨੂੰ ਹਿੰਦੁਸਤਾਨ ਦੇ ਵਿੱਚ ਸ਼ਾਮਲ ਕੀਤਾ ਹੈ। ਇਹ ਜਿਹੜਾ ਅੱਜ ਦਾ ਭਾਰਤ ਹੈ, 182 ਮੀਟਰ ਜਿਹੜੀ ਉਚਾਈ ਦੇ ਉੱਤੇ ਐਡਾ ਬੜਾ ਬਣਿਆ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮਿਸਾਲ ਹੈ। ਸੋ
ਸਾਂਪਲਾ ਜੀ ਨੂੰ ਕਿ ਉਹ 2 ਮਿੰਟ ਆਪਣੇ ਵਿਚਾਰ ਰੱਖਣਗੇ, ਕਿਉਂਕਿ ਮੰਚ ਦੇ ਉੱਤੇ ਬੜੀਆਂ ਸ਼ਖਸੀਅਤਾਂ ਬੈਠੀਆਂ ਨੇ, ਭੈਣ ਜੀ।
ਕਿ ਅੱਜ ਸਰਦਾਰ ਵੱਲਭ ਭਾਈ ਪਟੇਲ ਜੀ, ਜਿਹੜੇ ਕਿ ਦੇਸ਼ ਦੇ ਪਹਿਲੇ ਉਪ ਪ੍ਰਧਾਨ ਮੰਤਰੀ ਔਰ ਪਹਿਲੇ ਗ੍ਰਹਿ ਮੰਤਰੀ ਹੋਏ, ਉਹਨਾਂ ਦੀ ਅੱਜ 150ਵੀਂ ਜਨਮ ਜਿਹੜਾ ਦਿਵਸ ਜਿਹੜਾ ਅਸੀਂ ਮਨਾ ਰਹੇ ਹਾਂ ਔਰ ਪੂਰੇ ਦੇਸ਼ ਦੇ ਵਿੱਚ ਹਰ ਜਗ੍ਹਾ, ਹਰ ਜ਼ਿਲ੍ਹੇ ਦੇ ਵਿੱਚ ਇਹ ਜਿਹੜੇ ਕਾਰਜਕ੍ਰਮ ਕੀਤੇ ਜਾ ਰਹੇ ਹਨ। ਔਰ ਅੱਜ ਗੁਜਰਾਤ ਦੇ ਵਿੱਚ ਜਿੱਥੇ ਇਹਨਾਂ ਦਾ ਸਭ ਤੋਂ ਵੱਡਾ ਸਟੈਚੂ, ਦੁਨੀਆ ਦਾ ਸਭ ਤੋਂ ਵੱਡਾ ਸਟੈਚੂ ਜਿਹੜੇ ਸਰਦਾਰ ਵੱਲਭ ਭਾਈ ਪਟੇਲ ਜੀ ਦਾ ਬਣਾਇਆ, 152 ਮੀਟਰ ਜਿਹੜਾ ਆ, ਸੌਰੀ, 852 ਮੀਟਰ ਜਿਹੜਾ ਆ ਉਹ ਬਣਾਇਆ ਗਿਆ। ਔਰ ਇਹ ਜਿਹੜਾ ਦੁਨੀਆ ਦਾ ਸਭ ਤੋਂ ਉੱਚਾ ਜਿਹੜਾ ਸੀ ਸਟੈਚੂ ਆਫ ਲਿਬਰਟੀ ਸੀਗਾ, ਇਸ ਤੋਂ ਵੀ ਉੱਚਾ ਜਿਹੜਾ ਬਣਾਇਆ, ਇਹਨੂੰ ਸਟੈਚੂ ਆਫ ਯੂਨਿਟੀ ਦੇ ਨਾਂ ਤੇ। ਅੱਜ ਏਕਤਾ ਦਿਵਸ ਦੇ ਰੂਪ ਦੇ ਵਿੱਚ ਵੀ ਅਸੀਂ ਪੂਰੇ ਦੇਸ਼ ਦੇ ਵਿੱਚ ਸਰਦਾਰ ਵੱਲਭ ਭਾਈ ਜੀ ਦਾ ਜਨਮ ਦਿਵਸ ਮਨਾ ਰਹੇ ਹਾਂ, ਕਿਉਂਕਿ ਸਰਦਾਰ ਵੱਲਭ ਭਾਈ ਪਟੇਲ ਜੀ ਦਾ ਜਿਹੜਾ ਕਿ 562 ਰਿਆਸਤਾਂ ਨੂੰ ਇਕੱਠਿਆਂ ਕਰਕੇ ਅੱਜ ਜਿਹੜਾ ਸਾਡੇ ਕੋਲ ਹਿੰਦੁਸਤਾਨ ਦਾ ਨਕਸ਼ਾ ਸੀ, ਜਿਹੜਾ ਕਿ ਛੋਟ-ਛੋਟੀਆਂ ਰਿਆਸਤਾਂ 'ਚ ਰਾਜਿਆਂ ਮਹਾਰਾਜਿਆਂ ਦੇ ਵਿੱਚ ਵੰਡਿਆ ਸੀ, ਉਹਨਾਂ ਸਾਰਿਆਂ ਨੂੰ ਇੱਕ ਝੰਡੇ ਥੱਲੇ ਲਿਆਉਣ ਦਾ ਕੰਮ ਜਿਹੜਾ ਉਹ ਸਰਦਾਰ ਵੱਲਭ ਭਾਈ ਪਟੇਲ ਜੀ ਨੇ ਕੀਤਾ ਸੀ। ਅੱਜ ਇਸ ਕਰਕੇ ਉਹਨਾਂ ਨੂੰ ਲੋਹ ਪੁਰਸ਼ ਦੇ ਰੂਪ 'ਚ ਵੀ ਅਸੀਂ ਜਾਣਦੇ ਹਾਂ, ਉਹਨਾਂ ਨੂੰ ਲੋਹ ਪੁਰਸ਼ ਦੇ ਰੂਪ 'ਚ ਵੀ ਮਨਾਉਂਦੇ ਹਾਂ ਔਰ ਉਹਨਾਂ ਨੇ ਦੇਸ਼ ਨੂੰ ਇਕੱਠਿਆਂ ਕੀਤਾ, ਇਸ ਕਰਕੇ ਉਹਨਾਂ ਨੂੰ ਇੱਕ ਅੱਜ ਦਾ ਜਿਹੜਾ ਉਹਨਾਂ ਦਾ ਜਨਮ ਦਿਵਸ ਨੂੰ ਅਸੀਂ ਏਕਤਾ ਦਿਵਸ ਦੇ ਰੂਪ 'ਚ ਮਨਾਉਂਦੇ ਹਾਂ। ਔਰ ਅੱਜ ਵਿਸ਼ੇਸ਼ ਰੂਪ 'ਚ ਮੈਨੂੰ ਇਸ ਉਪਲਕਸ਼ ਦੇ ਵਿੱਚ ਬਟਾਲਾ ਦੇ ਵਿੱਚ ਆਣ ਕੇ ਪਾਰਟੀ ਵੱਲੋਂ ਮੇਰੀ ਵੀ ਡਿਊਟੀ ਲੱਗੀ ਹੈ ਕਿ ਇਸ ਸ਼ੁਭ ਕਾਰਜ ਨੂੰ ਸ਼ੁਰੂ ਕਰਨ ਦਾ ਜਿਹੜਾ, ਕਿਉਂਕਿ ਪੂਰੇ ਦੇਸ਼ 'ਚ ਮੈਰਾਥਨ ਕੀਤੀਆਂ ਜਾ ਰਹੀਆਂ ਔਰ ਹਰ ਛੋਟੇ ਛੋਟੇ ਜਗ੍ਹਾ ਦੇ ਉੱਤੇ ਵੀ, ਵੱਡੀਆਂ ਜਗ੍ਹਾ ਤੇ ਤਾਂ ਹੋਣਾ ਹੀ ਆ, ਔਰ ਪੂਰੇ ਦੇਸ਼ ਜਿੱਥੇ ਗੁਜਰਾਤ 'ਚ ਕੇਵੜੀਆ ਸਥਾਨ ਜਿੱਥੇ ਕਿ ਸਟੈਚੂ ਆਫ ਯੂਨਿਟੀ ਦਾ ਲੱਗਾ ਆ, ਉੱਥੇ ਜਿਹੜਾ ਆ ਅੱਜ ਜਿਹੜਾ ਪ੍ਰਧਾਨ ਮੰਤਰੀ ਜੀ ਵੀ ਇਸ ਦੀ ਸ਼ੁਰੂਆਤ ਕਰਨਗੇ, ਉੱਥੇ ਵੀ ਮੈਰਾਥਨ ਹੋਏਗੀ। ਔਰ ਇੱਥੇ ਅੱਜ ਮੈਨੂੰ ਸੁਭਾਗਿਆ ਪ੍ਰਾਪਤ ਹੋਇਆ ਕਿ ਮੈਂ ਵੀ ਤੁਹਾਡੇ ਸਾਰਿਆਂ ਦੇ, ਬਟਾਲਾ ਨਿਵਾਸੀਆਂ ਦੇ ਔਰ ਬਟਾਲਾ ਦੀ ਜਿਹੜੀ ਭਾਜਪਾ ਦੀ ਟੀਮ ਆ, ਉਹਨਾਂ ਦੇ ਮਾਧਿਅਮ ਦੇ ਨਾਲ ਅੱਜ ਦੀ ਇਸ ਸ਼ੁਭ ਆਰੰਭ ਕਰਨ ਦਾ ਮੈਨੂੰ ਮੌਕਾ ਮਿਲਿਆ ਹੈ। ਸੋ ਅੱਜ ਦੇ ਇਸ ਦਿਨ ਦੇ ਉੱਤੇ ਸਾਨੂੰ ਏਕਤਾ ਦਾ ਹੀ ਸੰਦੇਸ਼ ਦਿੰਦੇ ਹੋਏ ਉਸ ਦੇ ਸੰਦੇਸ਼ ਨੂੰ ਸਾਰਿਆਂ ਦੇ ਦਿਲਾਂ ਦੇ ਵਿੱਚ ਇਹ ਵਾਸ ਕਰੇ, ਇਹ ਸਾਡੀ ਜਿਹੜਾ ਇਹ ਅੱਜ ਦਾ ਮੈਸੇਜ ਸਾਨੂੰ ਮੰਨਣਾ ਚਾਹੀਦਾ ਹੈ।
ਰਜਨੀ ਸਾਂਪਲਾ ਜੀ ਸਾਡੇ ਵਿੱਚ ਬਹੁਤ ਸਤਿਕਾਰਯੋਗ ਆਏ ਨੇ, ਵੱਡੇ ਬੋਲ ਆ ਇਹਨਾਂ ਨੇ, ਇਹ ਏਕਤਾ ਦਾ ਇੱਕ ਸੰਦੇਸ਼ ਆ।
ਪੂਰੇ ਹਿੰਦੁਸਤਾਨ ਦੇ ਅੰਦਰ ਅੱਜ ਮੋਦੀ ਜੀ ਵੱਲੋਂ ਇਹ ਆਵਾਹਨ ਕੀਤਾ ਗਿਆ, ਜਿਸ ਤਰ੍ਹਾਂ ਸਾਂਪਲਾ ਜੀ ਨੇ ਦੱਸਿਆ, ਔਰ 41 ਸਾਲ ਬਾਅਦ ਇਹ ਇਨਸਾਫ ਸ਼੍ਰੀ ਵੱਲਭ ਭਾਈ ਪਟੇਲ ਜੀ ਨੂੰ, ਜਿਨ੍ਹਾਂ ਨੇ ਇੱਕ ਯੂਨਿਟੀ ਦਿਖਾਈ ਸੀ 562 ਰਿਆਸਤਾਂ ਨੂੰ ਇਕੱਠਿਆ ਕਰਨ ਤੋਂ ਬਾਅਦ, ਅੱਜ ਉਹਨਾਂ ਨੂੰ ਇਹ ਸਨਮਾਨ ਜਿਹੜਾ 2014 ਦੇ ਵਿੱਚ ਉਹਨਾਂ ਦਾ ਸਟੈਚੂ ਆਫ ਯੂਨਿਟੀ ਜਿਹੜਾ ਉੱਥੇ ਆਦਮ ਬੁੱਤ ਬਣਾਇਆ ਪੂਰੀ ਦੁਨੀਆ ਦੇ ਅੰਦਰ, ਜਿੱਦਾਂ ਸਾਂਪਲਾ ਜੀ ਨੇ ਦੱਸਿਆ, ਉਹ ਇੱਕ ਮਿਸਾਲ ਆ ਔਰ ਏਕਤਾ ਦੀ ਵੀ ਇੱਕ ਮਿਸਾਲ ਆ। ਸਾਨੂੰ ਸਾਰਿਆਂ ਨੂੰ ਏਕਤਾ ਵਿੱਚ ਰਹਿ ਕੇ, ਇਕੱਠੇ ਚੱਲ ਕੇ ਆਪਣੇ ਦੇਸ਼ ਵਾਸਤੇ, ਰਾਸ਼ਟਰ ਵਾਸਤੇ ਔਰ ਪੰਜਾਬ ਵਾਸਤੇ ਕੰਮ ਕਰਨਾ।
ਜੀ, ਸਾਂਪਲਾ ਸਾਹਿਬ।